ਲਓ ਵੀ ਮਿੱਤਰੋ, ਅੱਜ ਦਾ ਵਲੋਗ ਤੇ ਡੇ ਟਰੈਕਟਰ ਗਰਮ ਕਰਨ। ਤੇ ਅਸੀਂ ਪਹਿਲਾਂ ਕਿਹਾ ਕੀ ਬਣਾਉਣਾ, ਫੇਰ ਕਹਿੰਦਾ ਮੁੰਡਾ ਬਣਾ ਹੀ ਲੈ। ਤੇ ਡੈ ਪਏ ਬਣਾਉਣ ਵਲੋਗ। ਤੇ ਕੱਲ੍ਹ ਗਏ ਸੀ, ਕੱਲ੍ਹ ਡੇਰੇ ਵੱਲ ਪੈਲੀਆਂ ਪੱਟਣੀਆਂ ਜਿੱਧਰ ਕਰਨ ਵਾਲੀਆਂ, ਸੇਵਾ ਤੇ ਗਏ ਸੀ। ਕੱਲ੍ਹ ਵਲੋਗ ਬਣਾਇਆ ਨਹੀਂ ਤੇ ਕੱਲ੍ਹ ਫੇਰ ਜਾਵਾਂਗੇ ਤੇ ਫੇਰ ਬਣਾਵਾਂਗੇ। ਡਿਆ ਮੁੰਡਾ ਗਰਮ ਕਰਨ ਪੂਰਾ। ਦੱਸਣੇ ਤੁਹਾਨੂੰ ਉੱਥੇ ਜਾ ਕੇ ਸੂਈ ਦਾ ਕੀ ਚੱਕਰ ਆ। ਆਏ ਆ ਬਾਰਡਰ ਵੱਲ। ਤੇ ਕੋਈ ਦਿਖਣ ਨਹੀਂ ਡਿਆ ਪੈਲੀ 'ਚ। ਉਹ ਆ ਕੇ ਤੁਹਾਨੂੰ ਦੱਸਣੇ ਜਾ ਕੇ ਸੂਈ ਕਿੰਨੀ ਕੁ ਚੜੀ ਆ। ਇੱਕ ਬੰਦਾ ਹੋਰ ਆਇਆ ਸਾਡੇ ਨਾਲ, ਉਹ ਘਰ ਨੂੰ ਚਲ ਗਿਆ। ਲਓ ਵੀ ਮਿੱਤਰੋ, ਟਰੈਕਟਰ ਕਰਤਾ ਜੇ ਗਰਮ। ਤੇ ਆਹ ਵੀਰ ਦੀ ਮਿਹਰਬਾਨੀ ਜੇ।
ਸੂਈ ਲਾਲ ਟੱਕ ਤੇ ਰੱਖੀ ਦੀ ਆ ਆਪਾਂ। ਟੱਕ ਤੇ ਗਈ ਸੀ, ਹੁਣ ਆਪਾਂ ਠਾਹ ਕਰ ਲਈ ਆ। ਭੱਠੀ ਦੱਸੋ ਦਰਸ਼ਕਾਂ ਨੂੰ। ਰੰਗ ਵੇਖੋ ਸੜਦਾ। ਹੋਈ ਲਾਲ ਤੇ ਨਹੀਂ ਫਿਰ?
ਲਾਲ।
ਵੇਖੋ।
ਰੰਗ ਨਾ ਲਾ ਜੀ।
ਸੜਨ ਡਿਆ ਪੂਰਾ ਰੰਗ।
ਪੂਰਾ ਡਿਆ ਰੰਗ ਸੜਨ।
ਇਧਰੋਂ ਕਰਾਓ ਚੈੱਕ। ਆਹ ਰੰਗ ਚੈੱਕ ਕਰਾਓ, ਭੱਠੀ ਉਹ ਲਾਲ ਕਿੱਦਾਂ ਹੋਈ ਓਏ। ਦੇਖੋ ਲਾਲ ਹੋਈ, ਚਿੱਟੀ ਹੋ ਗਈ।
ਨਵੇਂ ਟਰੈਕਟਰ ਦੀ ਕਰਤੀ ਲਾਲ ਭੱਠੀ। ਵਲੋਗ ਤੇ ਵਹਿੰਦੇ ਆ ਨਹੀਂ, ਵਲੋਗ ਰੋਜ਼ ਔਨ ਕਰਨੇ ਹੁਣ।
ਹੈਂ?
ਵਲੋਗ ਵਹਿੰਦੇ ਆ ਨਹੀਂ, ਰੋਜ਼ ਔਨ ਕਰਨੇ ਹੁਣ ਮੈਂ।
ਹਾਂ, ਹੁਣ ਆਪਾਂ ਪੈਲੀ ਪੁਲੀ ਵਾਹ ਕੇ ਫਿਰ ਕੱਲ੍ਹ ਤੋਂ ਜਾਵਾਂਗੇ ਡੇਰਾ ਬਾਬਾ ਨਾਨਕ। ਉੱਥੇ ਮਿੱਟੀ ਦੀ ਸੇਵਾ ਚੱਲਣ ਡਈ ਆ, ਰੇਤਾ ਰੂਤਾ ਨਿਕਲਣ ਡਈ ਲੋਕਾਂ ਦੀ ਪੈਲੀਆਂ ਚੋਂ, ਜਿਹੜਾ ਨੁਕਸਾਨ ਹੋਇਆ ਉੱਥੇ ਸੇਵਾ ਕਰਨ ਜਾਵਾਂਗੇ ਆਪਾਂ। ਪਹਿਲਾਂ ਵੀ 2 ਦਿਨ ਹੋ ਗਏ ਗਏ ਨੂੰ, ਆਪਾਂ ਵਲੋਗ ਵਲਾਗ ਨਹੀਂ ਪਾਉਂਦੇ। ਇੰਸਟਾਗ੍ਰਾਮ ਤੇ ਰੋਜ਼ ਜੁੜ ਕੇ ਸਾਡੇ ਨਾਲ, ਪਿਆਰ ਤੁਸੀਂ ਦਿਓ ਵੀਡੀਓ ਨੂੰ ਤੇ ਆਪਾਂ ਤੁਹਾਨੂੰ ਹੋਰ ਵੀਡੀਓ ਦੱਸਾਂਗੇ ਵਧੀਆ ਵਧੀਆ।
ਵਧੀਆ ਤੋਂ ਵਧੀਆ ਆਇਆ ਕਰੇਗੀ ਵੀਡੀਓ ਹੁਣ।
ਲਓ ਵੀ ਮਿੱਤਰੋ, ਇੱਧਰ ਤੇ ਗਈ ਵਾਹ, ਇੱਧਰ ਡਿਆ ਵਾਹਣ ਮੁੰਡਾ। ਇੱਧਰ ਜੇ ਬੀਜੇ ਪੱਠੇ ਤੇ ਇੱਥੇ ਤੇ ਪਾਣੀ ਵਾਣੀ ਅਜੇ ਲੱਭਣ ਡਿਆ। ਪੱਠਿਆਂ ਦਾ ਤੇ ਨਾਮ ਨਿਸ਼ਾਨ ਨਹੀਂ ਰਿਹਾ ਕਿਤੇ। ਏਕੜ ਤੇ ਚਾਰ ਦੀ ਲਾਲ ਤੇ ਸੂਈ। ਹੁਣ ਕਹਿੰਦਾ ਹੁਣ ਨਹੀਂ ਬਸ। ਡਿਆ ਵਾਹਣ। ਮਿੱਟੀ ਚੜ੍ਹ ਗਈ ਮਗਰਾਟਾਂ ਤੱਕ, ਹੁੱਕ ਤੱਕ, ਹੁਣ ਜਾ ਕੇ ਇਹਨੂੰ ਢੋਣਾ ਪੈਣਾ। ਗਿੱਲੀ ਮਿੱਟੀ ਹਜੇ। ਤੇ ਮਹੀਨਾ ਹੋ ਗਿਆ ਪਾਣੀ ਲੱਗੇ ਨੂੰ। ਹਜੇ ਗਿੱਲੀ। ਇੱਥੋਂ ਪਰਲੇ ਬੰਨੇ ਬਾਰਡਰ। ਇੱਧਰ ਪੈਲੀ। ਪੈਲੀ 'ਚ ਪੈ ਗਿਆ ਟੋਇਆ, ਤੁਹਾਨੂੰ ਦੱਸਣੇ ਆਂ। ਲੁੰਮ ਪੈ ਗਿਆ, ਮਿੱਟੀ ਰੁੜ ਗਈ ਥੱਲੇ। ਮਿੱਟੀ ਗਿੱਲੀ ਹਜੇ ਪੈਲੀ, ਪੈਲੀ ਗਿੱਲੀ ਹਜੇ। ਡਿਆ ਮੁੰਡਾ ਜੋੜਾਂ ਸ਼ੋੜਾਂ 'ਚ। ਪੈਲੀ ਏ ਗਿੱਲੀ, ਟਰੈਕਟਰ ਤੁਰਦਾ ਨਹੀਂ ਪੈਲੀ 'ਚ। ਇਹਦੇ ਗਰਮੀ ਦੇ ਕਰਨ। ਬੰਦਾ ਇੱਕ ਸਾਡਾ ਇੱਥੇ ਨਹੀਂ, ਉਹ ਗਿਆ ਕਿਤੇ। ਲਓ ਮਿੱਤਰੋ, ਆਣ ਗਿਆ ਵੱਖ। ਆਈਏ ਘਰ ਨੂੰ ਫਿਰ ਚਾਲੇ। ਚਲੀਏ ਘਰ ਨੂੰ ਹੁਣ।
ਚ ਬੀਜਦੇ ਨੇ ਪੱਠੇ ਹੁਣ। ਚਲੀਏ ہن۔ ਡਿਆ ਮੁੰਡਾ ਵੇਖਣ ਚ ਖੁੱਬ ਐ ਜ਼ਿਆਦਾ। ਇਹ ਚਲੀਏ ਹੁਣ ਘਰ ਨੂੰ ਚਲੀਏ। ਉਹਨੇ ਬਾਕੀ ਤੈਨੂੰ ਜਾ ਕੇ ਟਰੈਕਟਰ ਧੋਣਾ ਪੈਣਾ। ਮਗਰਾਟਾਂ ਵਿਚ ਮਿੱਟੀ ਵੜ ਗਈ ਚੰਗੀ। ਲਓ ਵੀ, ਡਿਆ ਮੁੰਡਾ ਵਾਹੁਣ। ਇੱਧਰ ਗਿੱਲਾ, ਇੱਧਰ ਛੱਡਦੇ ਆ, ਉੱਧਰ ਡਿਆ ਵਾਹੁਣ। ਆਹੀ ਰਹਿ ਗਿਆ ਬਸ, ਵਾਹ ਕੇ ਤੇ ਚਲੀਏ ਘਰ ਨੂੰ। ਟਰੈਕਟਰ ਗਿਆ ਲਿਬੜ ਬਾਹਰ, ਟਾਇਰ, ਮਿੱਟੀ ਚੜ੍ਹ ਗਈ ਅੰਦਰ ਤੱਕ। ਜਾ ਕੇ ਧੋਨੇ ਇਹਨੂੰ। ਅਸੀਂ ਤੇ ਛਾਵੇਂ ਬੈਠੇ ਆਂ, ਡਿਆ ਵਾਹੁਣ। ਮਿੱਟੀ ਚੜ੍ਹ ਗਈ ਮਗਰਾਟਾਂ ਵਿੱਚ ਤੱਕ। ਮਿੱਤਰੋ, ਪਾ ਦੇ ਘਰ ਨੂੰ ਚਾਲੇ। ਹਾਂਜੀ ਭਾਜੀ, ਕਿੱਦਾਂ ਦਾ ਰਿਹਾ ਕੰਮ?
ਮੋਟਰ ਵਾਲੇ ਜਾਣਾ।
ਮੋਟਰ ਵਾਲਾ ਹੋ ਜਾਣਾ।
ਹੱਲਾ ਮੋਟਰ ਤੇ ਛੱਡ ਜਾਂਦੇ ਆ। ਕਿੱਥੇ ਪਿੰਡ ਚੱਕੀ ਫਿਰਾਂਗੇ।
ਆਹ, ਮੋਟਰ ਤੇ ਛੱਡ ਜਾਂਦੇ। ਵੱਟ ਦੱਸਣ ਦਿੰਦੇ ਨੇ?
ਹਾਂ।
ਹੈਂ?
ਨਹੀਂ, ਚੁੱਪ ਚੁੱਪ।
ਸਾਹਮਣੇ ਬਾਰਡਰ ਆ, ਤੇ ਉਹ ਤੇ ਨਹੀਂ ਦੱਸਣ ਦਿੰਦੇ, ਹੁਣ ਅਸੀਂ ਤੇ ਬੰਦ ਕਰ ਦੇਣੀ ਵੀਡੀਓ। ਇਹ ਹੱਲਾਂ ਤੇ ਚੜ੍ਹ ਗਈ। ਲਓ ਵੀ, ਮਿੱਟੀ ਮੁੰਡੇ ਨੇ ਚਾੜ੍ਹ ਤੀ ਕੋਨੇ ਕੋਨੇ ਤੱਕ। ਮੋਟਰ ਤੇ ਲਾ ਦੇਣੀ ਆ। ਕਿੰਨਾ ਲਗਾ ਦੇ ਲੱਥਣੀ ਕਿੱਦਾਂ। ਲਓ ਵੀ ਮਿੱਤਰੋ, ਆ ਗਏ ਘਰੇ, ਜਾ ਕੇ ਧਵਾ ਕੇ ਲਿਆਉਣੇ।
ਆਹ ਜੀ ਖਲੋਤਾ ਦੂਜਾ। ਸੇਵਾ ਤੇ ਇਹ ਖੜੀਦਾ ਸੀ, ਉਹਨੂੰ ਕੱਲ੍ਹ ਈ ਖੜਿਆ।
ایہہ بیمار ہو گیا۔
ਲਪੇਟਿਆ ਬੜਾ।
ਟਾਇਰ ਨਵੇਂ ਪਾ دینے آپاں۔
ਟਾਇਰ ਇਹਦੇ ਵੀ ਨਵੇਂ ਪਾਉਣੇ ਆ۔
ہنا؟
ਹੈਂ?
ہن ਟਾਇਰ ای نہیں پینے۔
ਫਸਲ ਮਰ ਗਈ, ਹੁਣ ਟਾਇਰ ਪਾਉਣੇ ਈ ਨਹੀਂ ਤੇ ਕੋਈ ਨਹੀਂ, ਪਾਵਾਂਗੇ ਫਿਰ ਵੀ। ਉਹ ਵੀ ਮਿੱਤਰੋ, ਧੋਣ ਲੈਂਦਾ ਟਰੈਕਟਰ। ਤੇ ਨਾਲ ਇਹ ਭੋਤੀ ਵੀਰ ਆਇਆ ਵਾ, ਅੱਗੇ ਆ ਗਿਆ, ਝੂਠ ਮਾਰ ਗਿਆ ਸਾਨੂੰ, ਕਹਿੰਦਾ ਮੇਰਾ ਡੈਡੀ ਆਇਆ ਵਾ ਘਰ ਤੇ ਮੈਂ ਚੱਲਾਂ ਘਰ ਨੂੰ। ਨਵ੍ਹਾ ਦਈਏ ਟਰੈਕਟਰ ਨੂੰ। ਮਿੱਟੀ ਬੜੀ ਫਸ ਗਈ ਐ।
ਆਪ ਵੀ ਨਹਾਉਣਾ ਵਾ।
ਮਿੱਟੀ ਬੜੀ ਅੰਦਰ। ਆਪ ਵੀ ਨਹਾ ਲਈਂ ਓਏ। ਹਾਂ। ਇਹ ਉਹੀ ਆ ਸਟੂਲਾ ਗੈਂਗ।
ਸੱਪਾ ਗੈਂਗ।
ਕੰਮ ਕਰਤਾ ਜੇ ਯੰਗ ਹੈ ਹੁਣ ਫਿਰ। ਟਰੈਕਟਰ ਲਿਆ ਧਵਾ ਤੇ ਹੁਣ ਘਰ ਨੂੰ ਪਾ ਦਈਏ ਚਾਲੇ। ਸ਼ੈਂਪੂ ਉਹੋ ਜਿਹਾ ਮੜਾਇਆ ਨਹੀਂ, ਅਸੀਂ ਫੇਰ ਕੱਲ੍ਹ ਸੇਵਾ ਤੇ ਜਾਣਾ ਤੇ ਹਜੇ ਪਾਣੀ ਪੂਣੀ ਮੜਾਇਆ ਤੇ ਮਾੜਾ ਮੋਟਾ ਸ਼ੈਂਪੂ ਮੜਾਇਆ। ਉਹਨੇ ਚਾਲੇ ਘਰ ਨੂੰ, ਕਰੋ ਵੀ ਸਟਾਰਟ। ਮਿੱਤਰੋ, ਹੋ ਗਏ ਖੱਜਲ ਤੇ ਆ ਗਏ ਹੁਣ ਘਰ। ਮੋਟਰਸਾਈਕਲ ਲੱਗਾ ਕੇ ਪਰੇ ਕਰ ਲਈਏ। ਮਿੱਤਰੋ, ਮੋਗੇ ਵਾਲਿਆਂ ਕੋਲ ਲੈਂਸਰ ਲੈ ਲਿਆ ਟਰੈਕਟਰ ਦਾ। ਪਾ ਦਈਏ ਚਾਲੇ ਹੁਣ ਘਰ ਨੂੰ ਫਿਰ। ਹੈਂ? ਸੀਟੀਆਂ ਮਾਰੇਗਾ ਹੁਣ ਪੂਰੀਆਂ ਫਿਰ। ਗੁਰਦਾਸਪੁਰ ਸ਼ਹਿਰ ਆਏ ਲੈਣ। ਲਓ ਵੀ ਮਿੱਤਰੋ, ਸਲੈਂਸਰ ਲੈਣ ਤਾਂ ਨਵਾਂ। ਡਿਆ ਮੁੰਡਾ ਓਪਨਿੰਗ ਕਰਨ।
New silencer.
New. ਦਿਖਾਓ ਵੀਰ ਜੀ। ਓਕੇ ਆ।
ਚਾਬੀ ਪਾਣੇ ਚੱਕੀਆਂ ਵਧੀਆ।
ਚਾਬੀ ਪਾਣੇ ਮੈਂ ਲਿਆਉਣਾ। ਉਹ ਤਾਂ ਇਹ ਕਰਤਾ ਕੰਮ ਉਹੀ ਫਿਰ।
ਹਾਂਜੀ।
ਰੰਗ ਉਡਾ ਤਾ ਭੱਟੀ ਦਾ, ਹੈਂ।
ਰੰਗ ਤੇ ਉੱਡ ਗਿਆ, ਪਰ ਚਾਬੀ ਬੜੀ ਮੁਸ਼ਕਲ ਲੱਭੀ। ਚਾਬੀ ਤੇ ਵੇਖੋ, ਐਡੀ ਲੰਮੀ ਚਾਬੀ।
ਚੀਜ਼ ਲੰਮੀ ਹੋਵੇ ਤੇ ਫਾਇਦਾ ਹੈ। ਛੋਟੀ ਚੀਜ਼ਾਂ ਦਾ ਫਾਇਦਾ ਕੀ ਭਾਜੀ?
ਹਾਂਜੀ।
ਜਾਵਾਂਗੇ ਫੇਰ ਸਵੇਰੇ ਫਿਰ।
ਹਾਂਜੀ। ਚੱਲ ਚੱਕੀਏ ਪਰੇ।
ਉਹ ਟੋਆ ਪੁੱਟਿਆ ਵਾ।
ਹਾਂਜੀ।
ਹਰਮਨ ਨੱਪਦਾ ਹੁਣ ਵਿੱਚ।
ਭਾਈ, ਆਫ ਰੋਡਿੰਗ ਕਰਨੀ ਆਪਾਂ।
ਆਫ ਰੋਡਿੰਗ।
ਟਰੈਕਟਰ ਉਹ ਅੰਦਰ ਮਾਰਨਾ ਆਪਾਂ।
ਚਲੋ ਵੀਰ ਜੀ।
ਕੋਸਾ ਵਲੌਗਰ ਜਿਹੜਾ ਵੜਿਆ ਟਰੈਕਟਰ ਫਿਰ।
ਨਾ, ਉੱਤੇ ਚੜ੍ਹਨਾ ਪੈਣਾ। ਘੁਮਾ ਕੇ ਆਉਂਦੇ ਫਿਰ। ਬੋਲੇ।
ਪਹਾੜਾ ਵੇਖ ਕਿੱਡਾ ਗੁਰਜ ਜਿਹਾ।
ਇਹ ਸਾਲਾ ਪਹਾੜਾ ਹੀ ਹੁੰਦਾ। ਇਹ ਛੋਟਾ। ਇਹਦੇ ਅੱਗੇ ਲੱਭਦਾ ਨਹੀਂ ਰਿਹਾ ਕੱਖ। ਬੜਾ ਭਾਰਾ ਚੁੱਕਿਆ ਨਹੀਂ ਗਿਆ।
ਮੈਂ ਨਾ ਏਦਾਂ ਰਹਿਣ ਦਈਏ, ਖਾਲੀ ਨਹੀਂ ਵਧੀਆ ਰਹੇਗਾ?
ਖਾਲੀ ਇੱਥੋਂ ਦੀ ਕੱਢ ਤੈਨੂੰ ਪਤਾ ਉਹ ਨਹੀਂ ਗੱਲ ਬਣਦੀ।
ਇੱਥੋਂ ਦੀ।
ਆਹੋ, ਇੱਥੋਂ ਕੱਢ ਦਿੰਦੇ ਆ। ਰੱਖ ਫਿਰ ਵਿੱਚ, ਕਿੱਦਾਂ ਦਾ ਲੱਗਦਾ। ਲਓ ਵੀ ਮਿੱਤਰੋ, ਕਰਤਾ ਈ ਕੰਮ ਜੈਂਗੋ।
ਪੂਰਾ ਜੈਂਗੋ ਹੋਏਗਾ ਭਾਈ।
ਕਰੋ ਚੈੱਕ ਆਵਾਜ਼ ਫਿਰ। ਕਰ ਫਿਰ। ਕਰੋ ਚੈੱਕ ਆਵਾਜ਼ ਫਿਰ। ਓਕੇ ਆ? ਹਾਂਜੀ, ਹਾਂਜੀ ਭਾਜੀ। ਚੱਲ ਠੀਕ ਆ। ਹਾਂਜੀ ਭਾਈ, ਕਿੱਦਾਂ ਦੀ ਆਵਾਜ਼ ਲੱਗੀ ਆ?
ਬਹੁਤ ਵਧੀਆ
ਆਹੋ ਜੀ। ਮਿੱਤਰੋ, ਮਿਸਤਰੀਆਂ ਨੇ ਨਵਾਂ ਮੋਟਰਸਾਈਕਲ ਲੈ ਆਂਦਾ, ਬਹੁਤ ਬਹੁਤ ਮੁਬਾਰਕਾਂ। ਮਿੱਤਰੋ, ਟਰੈਕਟਰ ਕਹਿੰਦੇ ਵੀਰ ਨੇ ਲਿਆਂਦਾ ਨਵਾਂ, ਦੂਜਾ ਗਲੀ ਸਾਡੇ ਜੀ ਵੀਰ ਨੇ ਵੱਡੇ ਨੇ, ਤੇ ਦੇ ਇਹਨੂੰ ਵੀ ਗਰਮ ਕਰਨ। ਤੇ ਨਾਲ ਆ
ਇਹਦੀ ਸਾਈਕਲ ਦਿਖਾ।
ਬੂਥਾ ਵੇਖ ਇਹਦਾ। ਓਏ ਓਏ, ਗਲਤ ਕੰਮ ਹੁੰਦੇ ਆ ਦਿਨ ਦੁਪਹਿਰੀ।
ਧੁੱਪਾਂ ਨੂੰ ਮੁੱਤਰੀ ਜਾਣਾ ਓਏ। ਤੇਰੇ ਸਿਰ ਵੀ ਰੋੜੀ ਪਾ ਜਾ।
ਕਿੱਦਾਂ ਜਤਨ ਬੋਸ ਜੀ, ਕਿੱਦਾਂ ਟਰੈਕਟਰ ਦੀ ਫਿਰ ਕੀ ਕੀਤਾ ਜੇ?
ਇਹਦਾ ਇੰਜਣ, ਉਹ
ਪੰਪ। ਠੀਕ ਹੈ ਜੀ। ਕਿੱਦਾਂ ਭਾਜੀ, ਗਰਮ ਹੋਇਆ? 0 ਮੀਟਰ ਟਰੈਕਟਰ ਆਇਆ ਸਾਡੇ ਕੋਲ। 0 ਮੀਟਰ ਟਰੈਕਟਰ ਆਇਆ। ਪੂਰੀ ਫੱਟੀ ਠੋਕਤੀ ਏ। ਪੰਪ ਕੀਤਾ ਇਹਦਾ।